ਹਾਲੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਇਹ Sukhwinder Singh Kalkta ਹੈ, ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸਹਿਣੇ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ। ਉਹਦੀ ਅਸੀਂ ਪੜਤਾਲ ਕਰਨ ਆਏ ਹਾਂ, ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਿਵੈਲਪਮੈਂਟ ਹੁੰਦੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ।
ਸਰ, ਕੋਈ ਸੀਸੀਟੀਵੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀ ਜਿਹਨਾਂ ਮਾਰਿਆ?
ਹਾਲੇ ਅਸੀਂ ਆਏ ਹਾਂ ਮੌਕੇ ਤੇ, ਆ ਕੇ ਹਾਲੇ ਮੈਂ ਸਾਰਾ ਇਕੱਠਾ ਕਰਦਾ ਡਿਵੈਲਪਮੈਂਟ ਇਹਨਾਂ ਦੀ, ਫਿਰ ਅਸੀਂ ਦੇਖਦੇ, ਤੁਹਾਨੂੰ ਦੱਸਦੇ ਕੀ ਹੈ।
ਇਹ ਪਹਿਲੇ ਸਰਪੰਚ ਰਹੇ ਸਰ?
ਹਾਂਜੀ, ਪਹਿਲਾਂ ਸੁਣਨ ਚ ਆਇਆ ਵੀ ਇਹ ਸਾਬਕਾ ਸਰਪੰਚ ਸੀ, ਇਹਦੀ ਮਾਤਾ ਸਰਪੰਚ।
ਕੋਈ ਗੱਲ ਉਹ ਲੱਗੀ ਕਿ
ਆ ਬਾਕੀ ਤੁਹਾਨੂੰ ਦੱਸਦੇ, ਦੇਖ ਲਈਏ ਫਿਰ ਮੌਕਾ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ 4:15 ਵਜੇ ਫੋਨ ਗਿਆ, ਕਹਿੰਦੇ Sukhwinder Singh Kalkta ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਉਹ ਬਹੁਤ ਟਾਈਮ ਦਾ ਪਿੱਟਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ, ਇਹ ਸਰਕਾਰ ਦੀਆਂ ਨਲਾਇਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ। ਸਾਡੇ ਆਹ ਥਾਣਾ ਨਾਲ ਹੀ, ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾਗਾ, ਓਨਾ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ। ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾਨ ਵਾਂਗੂ ਖੜੇ ਹਾਂ।
ਕੀ ਲੱਗਦਾ, ਕੀ ਗੱਲ ਕਿਸ ਕਾਰਨ ਅੱਜ ਇਹ ਹੋਇਆ?
ਗੱਲ ਜੀ, ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ। ਕੱਲ ਪਰਸੋਂ ਧਰਨਾ ਲਾਇਆ ਸੀਗਾ, ਕੋਈ ਆਪ ਝਾੜੂ ਵਾਲਿਆਂ ਦੇ ਸਰਪੰਚ ਬੈਠੇ ਸੀ ਨਾਲ, ਉੱਥੇ ਬੋਲਦਾ ਸੀਗਾ ਤੇ ਇਹ ਬਸ ਰੜਕਦੇ ਹੀ ਸੀਗਾ ਝਾੜੂ ਵਾਲਿਆਂ ਦੀ ਸਰਕਾਰ ਦੇ। ਇਹ ਸਰਕਾਰਾਂ ਦੇ ਹੱਥ ਆ ਵੀਰ ਜੀ, ਇਹ ਸਰਕਾਰਾਂ ਨਹੀਂ ਮਰਵਾਇਆ, ਇਹ ਝਾੜੂ ਵਾਲੀ ਸਰਕਾਰ ਨਿਕੰਮੀ ਸਰਕਾਰ ਆ।
ਜਿਹੜੀ ਪੰਜਾਬ ਸਰਕਾਰ ਹੈਗੀ, ਉਹਦੇ ਨਲਾਇਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ 200 ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ 7 ਵੱਜਣ ਵਾਲੇ ਹੋ ਗਏ, ਉਹਦੇ ਕਾਤਲਾਂ ਨੂੰ ਹਜੇ ਤੱਕ ਵੀ ਫੜ ਨਹੀਂ ਸਕੀ।
ਕੀ ਖਬਰ, ਕਿਹਦਾ ਸ਼ੱਕ ਲੱਗਦਾ, ਕੀ ਗੱਲ ਲੱਗਦੀ ਹੈ?
ਦੇਖੋ ਜੀ, ਸ਼ੱਕ ਦਾ ਕਾਰਨ ਕੀ ਹੈ? ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ, ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ। ਉਹ ਅੱਜ ਹੋ ਕੇ ਰਹਿ ਗਿਆ। ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾ ਗਾ ਜੀ।
ਕਿਹੜੀ ਪਾਰਟੀ ਨਾਲ ਸੰਬੰਧਤ ਸੀ?
ਉਹ ਜਿਹੜਾ Sukhwinder Singh Kalkta ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ, ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਅਟੈਚ ਸੀਗੇ ਜੀ।
ਕੀ ਲੱਗਦਾ ਕਿ ਇਹ ਕਿਹਦਾ ਸ਼ੱਕ ਲੱਗਦਾ, ਕੀ ਰੰਜਿਸ਼ ਲੱਗਦੀ ਹੈ?
ਸ਼ੱਕ ਵਾਲੀ ਤਾਂ ਇਹ ਗੱਲ ਹੈ ਜੀ, ਉਹ ਤਾਂ ਖੁਦ ਹੀ ਲਾਈਵ ਹੋ ਕੇ ਚੈਨਲਾਂ ਰਾਹੀਂ ਕਿ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਆ, ਮੈਨੂੰ ਸਿਕਿਉਰਿਟੀ ਦੀ ਲੋੜ ਆ, ਪਰੰਤੂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲੀ। ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ। ਪਰਸੋਂ ਸਾਡੇ ਪਿੰਡ ਦੇ ਭਾਣਜੇ ਦਾ, ਹੀਰੇ ਦਾ, ਬਰਨਾਲੇ ਦੁਸਹਿਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ, ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਤੇ ਲੁਧਿਆਣੇ ਕੱਲ੍ਹ ਭਈਆਂ ਨੇ, ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸਿੱਟਤਾ, ਉਹਨੂੰ ਹਜੇ ਭਾਲ ਰਹੇ ਹੈਗੇ।
ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਨੌਜਵਾਨ ਪੀੜ੍ਹੀ ਦੇ ਹਰ ਰੋਜ਼ ਕਤਲ ਹੋ ਰਹੇ ਆ, ਪਰੰਤੂ ਪੰਜਾਬ ਸਰਕਾਰ ਆ ਜਿਹੜੀ।
ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ?
ਸਾਡਾ ਸੰਘਰਸ਼ ਹੈ, ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮਾਤਾ ਮਲਕੀਤ ਕੌਰ ਨਾਲ ਖੜੇ ਆ। ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਜੀ।
ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ?
ਇਹ ਤਾਂ ਜੀ ਹੁਣ ਲਗਾਤਾਰ 2 ਘੰਟੇ ਤੋਂ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਇਸੇ ਤਰ੍ਹਾਂ। ਸਾਡਾ ਸਾਰਾ ਨਗਰ, ਕੱਲਾ ਕੱਲਾ ਬੱਚਾ ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਚਟਾਨ ਵਾਂਗ ਦੁੱਖ ਦੀ ਘੜੀ ਵਿੱਚ ਖੜਦਾ ਸੀ, ਅੱਜ ਉਹ ਸਾਰਾ ਬੱਚਾ ਬੱਚਾ ਹਮਦਰਦੀ ਤੌਰ ਤੇ ਇੱਥੇ ਆਇਆ, ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣਾ। ਸਾਰੇ ਪੰਜਾਬ ਸਰਕਾਰ ਦੇ ਖਿਲਾਫ ਆਏ ਵੇ ਲੋਕ।